ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਹਨੇਵਾਲ ਮਾਰਕੀਟ ਕਮੇਟੀ ਦੇ ਹੇਮਰਾਜ ਰਾਜੀ ਸਾਹਨੇਵਾਲ ਨੂੰ ਚੇਅਰਪਰਸਨ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਨਿਯੁਕਤੀ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਨਵ ਨਿਯੁਕਤ ਚੇਅਰਮੈਨ ਹੇਮਰਾਜ ਰਾਜੀ ਇਤਿਹਾਸਕ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਵਿਖੇ ਆਪਣੇ ਸਾਥੀਆਂ ਸਮੇਤ ਨਤਮਸਤਕ ਹੋਣ ਲਈ ਹਾਜ਼ਰ ਹੋਏ। ਇਸ ਮੌਕੇ ਉਹਨਾਂ ਨਾਲ ਜਥੇਦਾਰ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲੇ ਅਤੇ ਪੰਜਾਬ ਚੇਅਰਮੈਨ ਅਮਨਦੀਪ ਸਿੰਘ ਮੋਹੀ, ਜ਼ਿਲ੍ਹਾ ਦਿਹਾਤੀ ਪ੍ਰਧਾਨ ਗੁਰਚਰਨ ਸਿੰਘ ਕੋਹਲੀ ਤੋਂ ਇਲਾਵਾ ਚੇਅਰਮੈਨ ਸ਼ਰਨਪਾਲ ਸਿੰਘ ਮੱਕੜ ਲੁਧਿਆਣਾ ਹਾਜ਼ਰ ਸਨ। ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਦੇ ਹੈੱਡ ਗ੍ਰੰਥੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਸ਼ੁਕਰਾਨਾ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਪ੍ਰਬੰਧਕ ਕਮੇਟੀ ਵੱਲੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਨਵ ਨਿਯੁਕਤ ਚੇਅਰਮੈਨ ਹੇਮਰਾਜ ਰਾਜੀ ਤੋਂ ਇਲਾਵਾ ਹੋਰ ਸ਼ਖਸੀਅਤਾਂ ਨੂੰ ਸਰੋਪਾ ਸਾਹਿਬ ਭੇਟ ਕਰਕੇ ਸਨਮਾਨਿਤ ਕੀਤਾ ਗਿਆ।
ਅੱਜ ਸਾਡੇ ਹੇਮਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਦਾ ਸਾਹਨੇਵਾਲ ਸਾਡੀ ਸੀਨੀਅਰ ਲੀਡਰਸ਼ਿਪ ਨੇ ਕੱਲ੍ਹ ਲਿਸਟ ਆਈ ਸੀ, ਉਹਦੇ ਵਿੱਚ ਨਾਮ ਆਇਆ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਜੇ ਸਾਰਾ ਕੁਝ ਹੁੰਦਾ ਤੇ ਅਸੀਂ ਅੱਜ ਗੁਰਦੁਆਰਾ ਰੇੜੂ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਸਾਰੀ ਟੀਮ ਪਹੁੰਚੀ ਹੈ। ਸਾਡੇ ਨਾਲ ਅਮਨ ਮੋਹੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਗੁਰਦਰਸ਼ਨ ਕੁਲੀ ਜੀ, ਸੰਤਪਾਲ ਮੱਕੜ ਜੀ, ਸਾਡੇ ਸਾਹਨੇਵਾਲ ਦੇ ਪ੍ਰਧਾਨ ਰਾਜੂ ਭਾਟੀਆ ਜੀ, ਸਾਰੇ ਕੌਂਸਲਰ ਸਾਹਿਬਾਨ। ਸੋ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਰਾਜੀ ਜੀ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਹਮੇਸ਼ਾ ਹੀ ਜਿਸ ਤਰ੍ਹਾਂ ਸ਼ੁਰੂ ਤੋਂ ਨਿਮਾਣਾ ਬਣ ਕੇ ਪਾਰਟੀ ਦੀ ਸੇਵਾ ਕਰਦਾ ਆ ਰਿਹਾ, ਲੋਕਾਂ ਦੀ ਸੇਵਾ ਕਰਦਾ ਆ ਰਿਹਾ, ਇਸੇ ਤਰ੍ਹਾਂ ਹੀ ਇਹ ਸੇਵਾ ਨੂੰ ਹੋਰ ਵਧਾਵੇ ਤੇ ਸੇਵਾਦਾਰ ਬਣ ਕੇ ਸੇਵਾ ਕਰੇ। ਸੋ ਅਸੀਂ ਸਾਰਿਆਂ ਨੇ ਅੱਜ ਫਿਰ ਦੁਬਾਰਾ ਗੁਰੂ ਸਾਹਿਬ ਦੇ ਅੱਗੇ ਇਹੀ ਅਰਦਾਸ ਕੀਤੀ ਹੈ ਕਿ ਇੰਨੀ ਕਿਰਪਾ ਕਰੇ ਕਿ ਅਸੀਂ ਸਾਰੇ ਹੀ ਇਕੱਠੇ ਹੋ ਕੇ ਸੇਵਾਦਾਰ ਬਣ ਕੇ ਤੇ ਸਾਹਨੇਵਾਲ ਦੀ ਸੇਵਾ ਕਰੀਏ।
ਅੱਜ ਅਸੀਂ ਅ, ਇੱਥੇ ਗੁਰਦੁਆਰਾ ਰੇਰੂ ਸਾਹਿਬ ਸ਼ੁਕਰਾਨਾ ਕਰਨ ਲਈ ਆਏ ਹਾਂ, ਅ, ਕਿਉਂਕਿ ਸਾਡੇ ਸਾਹਨੇਵਾਲ ਮਾਰਕੀਟ ਕਮੇਟੀ ਤੋਂ ਜਿਹੜੇ ਸਾਡੇ ਚੇਅਰਮੈਨ ਨਵ ਨਿਯੁਕਤ ਹੋਏ ਨੇ ਰਾਜੀ ਜੀ, ਤੇ ਮੇਰੇ ਨਾਲ ਮੰਤਰੀ ਸਾਹਿਬ ਮੁੰਡੀਆਂ ਸਾਹਿਬ ਤੇ ਮੱਕੜ ਸਾਹਿਬ, ਤੇ ਅਸੀਂ ਸ਼ੁਕਰਾਨਾ ਕਰਨ ਆਏ ਹਾਂ ਇੱਥੇ, ਕਿਉਂਕਿ ਇਹਨਾਂ ਨੇ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਜੋ ਪਿਛਲੇ ਲੰਮੇ ਸਮੇਂ ਤੋਂ ਇਹ ਪਿਛਲੇ ਤਿੰਨ ਸਾਲ ਤੋਂ ਪਾਰਟੀ ਪ੍ਰਤੀ ਮਿਹਨਤ ਕਰਦੇ ਆ ਰਹੇ ਸੀ, ਵੱਖ-ਵੱਖ ਸਟੇਟਾਂ 'ਚ ਜਾ ਕੇ ਇਹਨਾਂ ਨੇ ਕੰਮ ਕੀਤਾ, ਮੇਰੇ ਨਾਲ ਕੰਮ ਕਰਦੇ ਰਹੇ ਨੇ। ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ ਤੇ ਸਮੁੱਚੀ ਹਾਈ ਕਮਾਂਡ ਨੇ ਇਹਨਾਂ ਨੂੰ ਸਾਹਨੇਵਾਲ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਆਪਣਾ ਜਿਹੜਾ ਕੰਮ ਮਿਲਿਆ ਇਹਨਾਂ ਨੂੰ ਬੜੀ ਇਮਾਨਦਾਰੀ ਨਾਲ ਇਹ ਆਪਦਾ ਕੰਮ ਕਰਨ।
ਅੱਜ ਬਹੁਤ ਵਧੀਆ ਪਾਰਟੀ ਵੱਲੋਂ ਜਿਹੜਾ ਇਹਨਾਂ ਨੂੰ ਮਾਣ ਦਿੱਤਾ ਗਿਆ ਤੇ ਇਹ ਪੂਰੀ ਆਪਣੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰਨਗੇ ਤੇ ਪਾਰਟੀ ਦਾ ਜਿਹੜਾ ਨਾਮ ਉੱਚਾ ਕਰਨਗੇ।
ਜਿਸ ਤਰ੍ਹਾਂ ਪੁਰਾਣੇ ਵਰਕਰਾਂ ਨੂੰ ਮਾਣ ਦਿੱਤਾ ਜਾ ਰਿਹਾ, ਜਿਵੇਂ ਲੁਧਿਆਣੇ ਵਿੱਚ ਵੀ ਗੁਰਜੀਤ ਸਿੰਘ ਗਿੱਲ ਬਣਿਆ ਜੀ, ਇੱਥੇ ਹੇਮਰਾਜ ਜੀ ਬਣਿਆ ਜੀ, ਕਿੰਨਾ ਕੁ ਉਤਸ਼ਾਹ ਵੱਧਦਾ ਪਾਰਟੀ ਵਰਕਰਾਂ 'ਚ?
ਪਾਰਟੀ ਵਰਕਰਾਂ 'ਚ ਕਾਫੀ ਉਤਸ਼ਾਹ ਹੈਗਾ। ਜਿਹੜੇ ਪਾਰਟੀ ਦੇ ਪੁਰਾਣੇ ਟਕਸਾਲੀ ਵਰਕਰ ਕੰਮ ਕਰ ਰਹੇ ਸੀ ਕਿ ਲਗਭਗ ਸਾਰਿਆਂ ਨੂੰ ਅਹੁਦਿਆਂ ਨਾਲ ਨਵਾਜਿਆ ਗਿਆ। ਜੇ ਕੋਈ ਹਲੇ ਰਹਿ ਗਿਆ ਤੇ ਹਲੇ ਵੀ ਪਾਰਟੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਕੋਈ ਨਾ ਕੋਈ ਨੁਮਾਇੰਦਗੀ ਦਿੱਤੀ ਜਾ ਰਹੀ ਹੈ ਸਰਕਾਰ ਦੇ ਵਿੱਚ ਲੈ ਕੇ ਜਾ।
ਜਿਸ ਤਰ੍ਹਾਂ ਚੋਣ ਵੀ ਆ ਰਹੀ ਹੈ, ਜਿਮਨੀ ਚੋਣ, ਤੇ ਉਹਦੇ ਨਾਲ ਵੀ ਫਿਰ ਜਿਹੜਾ ਉਤਸ਼ਾਹ ਵਧੇਗਾ ਕਿ
ਹਾਂਜੀ, ਉਹਦੇ ਵਿੱਚ ਵੀ ਪਾਰਟੀ ਦੇ ਵਿੱਚ ਕਾਫੀ ਉਤਸ਼ਾਹ ਹੈਗਾ ਤੇ ਉਮੀਦਵਾਰ ਅਸੀਂ ਅੱਜ ਐਲਾਨ ਤੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਾਰਟੀ ਦੇ ਸਾਰੇ ਉੱਥੇ ਸਰਗਰਮ ਆ ਭੂਮਿਕਾ ਨਿਭਾਉਣਗੇ ਪਾਰਟੀ ਦੇ ਸਾਰੇ ਅਹੁਦੇਦਾਰ।
ਰਾਜ ਸਭਾ ਮੈਂਬਰ ਨੂੰ ਕਹਿੰਦੇ ਸੀਟ ਜਿਹੜੀ ਆ ਉਹ ਇੱਥੇ ਦਿੱਤੀ ਗਈ ਆ।
ਉਹ ਜਿਹੜੀ ਹੈਗਾ ਪਾਰਟੀ ਦਾ ਫੈਸਲਾ ਜੀ, ਉਹ ਜਿਵੇਂ ਉੱਥੇ ਹੈਗਾ ਉਹ ਹਾਈ ਕਮਾਂਡ ਦਾ, ਜਿਵੇਂ ਉਹਨਾਂ ਨੇ ਫੈਸਲਾ ਲਿਆ ਉਹ ਸਹੀ ਸੋਚ ਸਮਝ ਕੇ ਲਿਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਜੋ ਚੇਅਰਮੈਨ ਦੀ ਦਾਤ ਬਖਸ਼ੀ ਹੈ, ਮੈਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੇ ਸੀਨੀਅਰ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ, ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ, ਅਮਨ ਮੋਹੀ ਵੀਰ ਦਾ ਧੰਨਵਾਦ ਕਰਦਾ ਹਾਂ, ਗੁਰਦਰਸ਼ਨ ਕੁਲੀ ਵੀਰ ਜੀ ਦਾ ਧੰਨਵਾਦ ਕਰਦੇ ਹਾਂ, ਧਰੌੜ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਰਗ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਸ਼ਰਨਪਾਲ ਮੱਕੜ ਮੱਕੜ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸੋ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਹਲਕਾ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦਾ ਹਾਂ। ਸੋ ਅੱਜ ਜੋ ਸੇਵਾ ਮੈਨੂੰ ਬਖਸ਼ੀ ਹੈ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਮੈਨੂੰ ਇਸੇ ਤਰ੍ਹਾਂ ਨਿਮਾਣਾ ਸਮਝ ਕੇ ਨੀਵਾਂ ਰੱਖਿਓ, ਵੀ ਮੇਰੇ 'ਚ ਹੰਕਾਰ ਨਾ ਕਿਸੇ ਤਰ੍ਹਾਂ ਦਾ ਵੀ ਆਵੇ। ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਵਲੰਟੀਅਰਾਂ ਨੂੰ ਜਿਸ ਤਰ੍ਹਾਂ ਮਾਣ ਬਖਸ਼ਦੀ ਹੈ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਡੀ ਪਾਰਟੀ ਮਜ਼ਬੂਤ ਹੋਵੇਗੀ। ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਚੇਅਰਮੈਨੀ ਦਿੱਤੀ ਹੈ, ਸਾਡੀ ਗੁੱਜਰ ਸਮਾਜ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਗੁੱਜਰ ਸਮਾਜ ਦੇ ਕਿਸੇ ਨੂੰ ਵੀ ਜੇ ਨੌਜਵਾਨ ਨੂੰ ਜਾਂ ਕਿਸੇ ਨੂੰ ਚੇਅਰਮੈਨੀ ਮਿਲੀ ਹੈ, ਇਹ ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ, ਸਾਡੇ ਪ੍ਰਧਾਨ ਜੀ ਹੈ, ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ। ਤੁਸੀਂ ਦੇਖੋ, ਪੰਜਾਬ ਦੇ ਵਿੱਚੋਂ ਤਾਂ ਮੈਨੂੰ ਫੋਨ ਆਣੇ ਸੀਗੇ, ਜਿੱਦਾਂ ਸਾਡੇ ਪਿੰਡ ਗੜ੍ਹਸ਼ੰਕਰ ਜਾਂ ਬਲਾਚੌਰ ਜਾਂ ਹੋਰ ਪਿੰਡਾਂ ਦੇ ਵਿੱਚੋਂ, ਮੈਨੂੰ ਦਿੱਲੀ ਤੋਂ ਵੀ ਫੋਨ ਆਏ ਸਾਡੇ ਗੁੱਜਰ ਸਮਾਜ ਦੇ ਲੋਕਾਂ ਦੇ ਵੀ ਪਹਿਲੀ ਵਾਰ ਹੋਇਆ ਵੀ ਗੁੱਜਰ ਸਮਾਜ ਦੇ ਕਿਸੇ ਵੀ ਨੌਜਵਾਨ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਹੋਵੇ। ਕੌਂਸਲਰ ਤਾਂ ਜ਼ਰੂਰ ਸਾਡੀਆਂ ਪਾਰਟੀਆਂ ਦੇ ਵਿੱਚ ਹੋ ਸਕਦੇ, ਦੂਜੀਆਂ ਪਾਰਟੀਆਂ ਨੇ, ਤੇ ਚੇਅਰਮੈਨੀ ਪਹਿਲੀ ਵਾਰ ਦਿੱਤੀ। ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਰਾਜੀ ਭਾਈ ਨੂੰ, ਜਿਨ੍ਹਾਂ ਨੂੰ ਸਾਹਨੇਵਾਲ ਹਲਕੇ ਦਾ ਚੇਅਰਮੈਨ ਲਾਇਆ ਗਿਆ ਜੀ। ਪਹਿਲ ਦੂਜਾ ਮੈਂ ਧੰਨਵਾਦ ਕਰਦਾ ਆਪਣੇ ਹਰਦੀਪ ਮੁੰਡਿਆਂ ਜੀ ਦਾ, ਜਿਨ੍ਹਾਂ ਨੇ ਸਾਡੀ ਗੁੱਜਰ ਬਰਾਦਰੀ ਨੂੰ ਇਹ ਇਹ ਮਾਣ ਬਖਸ਼ਿਆ, ਕਿਉਂਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਵੀ ਗੁੱਜਰ ਬਰਾਦਰੀ ਦਾ ਕੋਈ ਚੇਅਰਮੈਨ ਲੱਗਿਆ। ਭਾਜੀ ਦਾ ਜਿਹੜਾ ਦੇਣ ਹੈ ਬਰਾਦਰੀ ਨੂੰ, ਉਹ ਬਹੁਤ ਜ਼ਿਆਦਾ ਹੈ। ਇਹਨਾਂ ਨੇ ਕੰਮ ਬਹੁਤ ਕੀਤਾ। ਹੁਣ ਜਿਵੇਂ ਸਾਡਾ ਦੋ ਮਾਰਚ ਨੂੰ ਗੁੱਜਰ ਕਬੱਡੀ ਕੱਪ, ਉਹਨਾਂ ਵਿੱਚ ਇਹਨਾਂ ਨੇ ਬਹੁਤ ਵੱਡਾ ਹੰਦਾ ਮਾਰਿਆ।
ਪਹਿਲਾ ਜਿਹੜਾ ਇਨਾਮ ਹੈ, ਉਹ ਵੀ ਰਾਜੀ ਭਾਜੀ ਦੇ ਰਹੇ ਆ। ਹੋਰ ਸਾਡੀ ਗੁੱਜਰ ਬਰਾਦਰੀ 'ਚ ਕਿਤੇ ਗਰੀਬ ਕੁੜੀਆਂ ਦਾ ਵਿਆਹ ਹੁੰਦਾ ਤਾਂ ਰਾਜੀ ਭਾਜੀ ਬਹੁਤ ਜਿਹੜੀ ਹੈ ਸੇਵਾ ਲਾਉਂਦੇ ਆ ਤੇ ਪਾਰਟੀ ਦਾ ਬਹੁਤ ਕੰਮ ਕਰਦੇ ਆ। ਸਾਰੀ ਸਮੁੱਚੀ ਟੀਮ ਆਮ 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 ਆਦਮੀ ਪਾਰਟੀ ਦੀ ਨੂੰ ਮੈਂ ਧੰਨਵਾਦ ਕਰਦਾ ਵੀ ਸਾਨੂੰ ਗੁੱਜਰ ਬਰਾਦਰੀ ਨੂੰ ਜਿਹੜਾ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ, ਅਸੀਂ ਤਹਿ ਦਿਲੋਂ ਧੰਨਵਾਦੀ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ, ਮੰਤਰੀ ਸਾਹਿਬ ਦਾ, ਹਰਦੀਪ ਸਿੰਘ ਮੁੰਡੀਆਂ ਜੀ ਦਾ ਤੇ ਸਾਡੇ ਹੋਰ ਹੀ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜਿਹੜੇ ਮੰਤਰੀ ਸਾਹਿਬ ਨੇ ਰਾਜੀ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਔਰ ਬਹੁਤ ਹੀ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਤਹਿ ਦਿਲੋਂ ਸਾਰੇ ਅਸੀਂ ਰਲ ਕੇ ਵੀ ਸਾਹਨੇਵਾਲ ਦਾ ਵਿਕਾਸ ਕਰਾਂਗੇ ਤੇ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਜੀ।
ਇਹ ਜਿਹੜੀ ਹੇਮਰਾਜ ਆ, ਸਾਡੀ ਪਾਰਟੀ ਦੇ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ ਮੰਤਰੀ ਸਾਹਿਬ ਨੇ ਦਿੱਤੀ ਆ, ਬੜੀ ਅੱਛੀ ਗੱਲ ਆ, ਕਿਉਂਕਿ ਕਾਫੀ ਦਿਨਾਂ ਤੋਂ ਸਾਡੀ ਜਿਹੜੀ ਪੋਸਟ ਖਾਲੀ ਸੀ। ਜ਼ਿਮੀਂਦਾਰਾਂ ਦੇ ਮਸਲੇ ਅਕਸਰ ਇਹ ਆਉਂਦੇ ਰਹਿੰਦੇ ਨੇ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਨਾਤੇ ਹੁਣ ਸਾਡੀ ਜੋੜੀ ਵਧੀਆ, ਰਾਜੀ ਵੀ ਨਾਲ, ਸਾਡਾ ਚੇਅਰਮੈਨ ਵੀ ਲੱਗ ਗਿਆ। ਆਉਣ ਵਾਲੇ ਸਮੇਂ 'ਚ ਉਮੀਦ ਆ ਵੀ ਕੋਈ ਸਮੱਸਿਆ ਜ਼ਿਮੀਂਦਾਰਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਇਸ ਕਰਕੇ ਬਹੁਤ ਬਹੁਤ ਵਧਾਈਆਂ ਰਾਜੀ ਨੂੰ ਤੇ ਸਾਰੀ ਆਮ ਪਾਰਟੀ ਨੂੰ, ਜਿਹੜਾ ਜਿਨ੍ਹਾਂ ਨੇ ਇਹਨਾਂ ਨੂੰ ਚੇਅਰਮੈਨ ਲਾ ਕੇ ਇਸ ਸਾਡੇ ਸਾਹਨੇਵਾਲ ਦਾ ਮਾਣ ਵਧਾਇਆ।
ਸੀਜ਼ਨ ਵੀ ਨੇੜੇ ਆ ਰਿਹਾ ਜੀ ਮੰਡੀ ਦਾ।
ਸੀਜ਼ਨ ਆ ਗਿਆ, ਕੋਈ ਪ੍ਰੋਬਲਮ ਨਹੀਂ, ਸੀਜ਼ਨ ਆ ਗਿਆ ਤੇ ਕਣਕ ਦੀ ਜਿਹੜੀ ਐਮਐਸਪੀ ਹੈ, ਗੌਰਮੈਂਟ ਨੇ ਹੋਰ ਵਧਾਤੀ ਹੈ, ਵਧੀਆ ਸਰਕਾਰੀ ਰੇਟ ਤੇ ਚੱਕੂਗੀ ਤੇ ਵਧੀਆ ਲੱਗੂਗਾ ਸੀਜ਼ਨ। ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਆ ਵੀ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਕਣਕ ਚੱਕ ਕੇ ਪੂਰਾ ਪੈਸਾ ਜਿਹੜਾ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਪਾ ਕੇ ਜਲਦੀ ਕੋਈ ਪ੍ਰੋਬਲਮ ਨਾ ਆਵੇ, ਵੀ ਜਿਵੇਂ ਪਿਛਲੇ ਸਾਲਾਂ ਦੀ ਤਰ੍ਹਾਂ ਕਿਹਾ ਵਾ, ਉਸੇ ਤਰ੍ਹਾਂ ਸੀਜ਼ਨ ਲੱਗੂਗਾ, ਕੋਈ ਵੀ ਪ੍ਰੋਬਲਮ ਨਹੀਂ ਆਊ।
ਜਿਹੜੀ ਡਿਵੈਲਪਮੈਂਟ ਦੀ ਗੱਲ ਕਰੀਏ ਕਿ ਮੰਡੀ ਬੋਰਡ ਕਾਫੀ ਡਿਵੈਲਪਮੈਂਟ ਕਰਾਉਣਾ ਹੁੰਦਾ ਤੇ।
ਮੰਡੀ ਬੋਰਡ ਦੇ ਪੈਸੇ ਸੀਗੇ ਕਾਫੀ ਆਉਂਦੇ ਨੇ ਮੰਡੀ ਬੋਰਡ ਦੇ, ਜਿਹੜੀ ਮਾਰਕੀਟ ਕਮੇਟੀ ਫੀਸ ਆ, ਉਹ ਹੁਣ ਜਿਹੜੀਆਂ ਸੜਕਾਂ ਨੇ, ਸੜਕਾਂ ਦੀ ਡਿਵੈਲਪਮੈਂਟ ਤਾਂ ਹੁਣ ਪੀਡਬਲਯੂਡੀ ਕੋਲ ਚਲੀ ਗਈ ਹੈ, ਕਿਉਂਕਿ ਅੱਗੇ ਮੰਡੀ ਬੋਰਡ ਕਰਦੀ ਸੀ। ਬਾਕੀ ਜਿਹੜੀ ਇਹਦੇ ਅਧੀਨ ਆਉਂਦੀਆਂ ਨੇ, ਉਹ ਸਾਰੀਆਂ ਇਹਨਾਂ ਨੂੰ ਚੇਅਰਮੈਨ ਸਾਹਿਬ ਨੂੰ ਕਹਿ ਕੇ, ਮੰਤਰੀ ਸਾਹਿਬ ਨੂੰ ਕਹਿ ਕੇ ਜਿਹੜੀਆਂ ਮਾਰਕੀਟ ਕਮੇਟੀ ਦੇ ਅਧੀਨ ਆਉਂਦੀਆਂ ਨੇ, ਜ਼ਰੂਰ ਪੂਰੀਆਂ ਕਰਾਵਾਂਗੇ। Thank you.